ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਹੈ ਜੀ। ਤੇ ਸਵੇਰ ਦੀ ਸ਼ੁਰੂਆਤ ਹੋ ਗਈ ਸੀ ਤੇ ਇੱਥੇ ਆਪਣੇ ਅੱਧੇ ਕੁ ਕੰਮ ਹੋ ਗਏ, ਅੱਧੇ ਕੁ ਰਹਿ ਗਏ ਸੀ। ਤੇ ਜੋਤ ਲਾਤੀ ਸੀ ਮੈਂ, ਕਰ ਲਓ ਜੀ ਤੁਸੀਂ ਭਗਵਾਨ ਜੀ ਦੇ ਦਰਸ਼ਨ। ਤੇ ਜੋਤ ਵਗੈਰਾ ਲਾ ਕੇ ਮੰਦਰੋਂ ਆ ਕੇ ਆਪਾਂ ਤੇ ਸਾਫ ਸਫਾਈ ਵੀ ਹੋ ਗਈ ਸੀ ਤੇ ਉੱਧਰ ਭਾਂਡੇ ਮੇਰੇ ਮਾਂਜਣ ਵਾਲੇ ਪਏ ਸੀ। ਤੇ ਫਿਰ ਮੈਂ ਇੱਥੇ ਭਾਂਡੇ ਮੈਂ ਕਿਹਾ ਚੱਲ ਫਿਰ ਮਾਂਜੂੰਗੀ। ਤੇ ਇੱਥੇ ਫਿਰ ਮੈਂ ਕਰਨ ਲੱਗ ਗਈ ਸੀ ਕੈਬਨ ਵਗੈਰਾ ਸਾਫ਼, ਤੇ ਕਿਉਂਕਿ ਰੇਤਾ ਘੱਟਾ ਹੈ ਨਾ, ਮਿੱਟੀ ਆ ਜਾਂਦੀ ਹੈ ਤੇ ਆਪਾਂ ਨੂੰ ਕੱਪੜਾ ਤਾਂ ਫੇਰਨਾ ਹੀ ਪੈਂਦਾ ਹੀ ਆ। ਤੇ ਫਿਰ ਮੈਂ ਇੱਥੇ ਲੱਗ ਗਈ ਸੀ ਸਮਾਨ ਜਿਹੜਾ ਐਕਸਟਰਾ ਪਿਆ ਸੀ ਉੱਤੇ ਕੈਬਨ ਦੇ ਉਹ ਚੱਕਣ ਤੇ ਸ਼ੀਸ਼ਾ ਵਗੈਰਾ ਢੱਕਣ, ਕਿਉਂਕਿ ਬੱਚੇ ਸਵੇਰੇ ਸਵੇਰੇ ਜਾਂਦੇ ਆ ਤੇ ਸਾਰਾ ਕੁਛ ਐਂ ਖਲਾਰਾ ਪਾ ਕੇ ਜਾ ਵੜਦੇ ਆ ਤੇ ਕਿਤੇ ਜਰਾਬਾਂ ਸੁੱਟਤੀਆਂ, ਕਿਤੇ ਕੁਛ। ਤੇ ਫਿਰ ਮੈਂ ਉੱਥੋਂ ਸਮਾਨ ਸਾਰਾ ਹੈ ਨਾ ਚੱਕੀ ਜਾਂਦੀ ਸੀ। ਤੇ ਫਿਰ ਮੈਂ ਇੱਧਰ ਆ ਗਈ ਸੀ ਸੋਫੇ 'ਤੇ, ਇੱਥੋਂ ਚੁੰਨੀਆਂ ਵਗੈਰਾ ਚੱਕਣ ਲੱਗ ਗਈ ਸੀ। ਤੇ ਚੁੰਨੀਆਂ ਐਵੇਂ ਪਈਆਂ ਸੀ, ਸੁਨੇਹਾ ਸੁੱਟ ਗਈ ਸੀ, ਤੇ ਕਿਉਂਕਿ ਸੁਬਾਹ ਕਾਹਲੀ ਹੁੰਦੀ ਹੈ ਬੱਚਿਆਂ ਨੂੰ।
ਅਤੇ ਮੈਂ ਕਿਹਾ ਵੀ ਸੀ, ਮੈਂ ਕਿਹਾ ਸਮਾਨ ਚੱਕ ਜੀ, ਅਤੇ ਉਹਨੇ ਚੱਕਿਆ ਨਹੀਂ ਸੀ। ਫਿਰ ਮੈਂ ਅੰਦਰ ਆਈ ਤਾਂ ਫਿਰ ਖਲਾਰਾ ਦਿਖਿਆ, ਫਿਰ ਮੈਂ ਸਾਰਾ ਚੱਕਿਆ ਅਤੇ ਬਸ ਫਿਰ ਚੁੰਨੀਆਂ ਵਗੈਰਾ ਚੱਕੀਆਂ ਅਤੇ ਸੋਫਿਆਂ 'ਤੇ ਕੱਪੜਾ ਕੁੱਪੜਾ ਫੇਰੂੰਗੀ ਹੁਣ। ਪਹਿਲਾਂ ਮੈਂ ਹੈ ਨਾ ਉੱਪਰ ਸੈਲਫ 'ਤੇ ਖਲਾਰਾ ਪਿਆ ਸੀ, ਕਿਉਂਕਿ ਬੱਚਿਆਂ ਨੇ ਚਾਰਟ ਵਗੈਰਾ ਬਣਾਏ ਸੀ, ਹੋਰ ਸਮਾਨ ਪਿਆ ਸੀ, ਡਰਾਇੰਗ ਵਗੈਰਾ, ਅਤੇ ਉਹ ਮੈਂ ਸਾਰਾ ਸੈੱਟ ਕੀਤਾ ਅਤੇ ਵਗੈਰਾ ਪਏ ਸੀ, ਫਿਰ ਮੈਂ ਸਾਰੇ ਸੈੱਟ ਕਰਕੇ ਰੱਖੇ। ਅਤੇ ਇਹ ਤੋਂ ਬਾਅਦ ਮੈਂ ਬਸ ਕੰਮ ਕਾਰ ਕਰਕੇ ਫਿਰ ਮੈਂ ਵਿੱਚੇ ਦਵਾਈ ਲੈਣ ਲੱਗ ਗਈ ਸੀ, ਕਿਉਂਕਿ ਫਿਰ ਟਾਈਮ ਜ਼ਿਆਦਾ ਹੋ ਜਾਂਦਾ, ਫਿਰ ਆਪਣੇ ਦੁਪਹਿਰ ਦਾ ਟਾਈਮ ਵੀ ਹੋ ਜਾਂਦਾ ਹੈ ਨਾ ਦਵਾਈ ਦਾ। ਅਤੇ ਫਿਰ ਮੈਂ ਕਿਹਾ ਚੱਲ ਵੀ ਮੈਂ ਲੈ ਲਾਂ ਦਵਾਈ, ਅਤੇ ਕੰਮ ਕਾਰ ਤਾਂ ਮੁੱਕਦੇ ਹੀ ਨਹੀਂ ਹੈਗੇ, ਫਿਰ ਆਪਦਾ ਹੈ ਨਾ ਜਿਹੜੀ ਦਵਾਈ ਬੂਟੀ ਉਹ ਤਾਂ ਲੈਣੀ ਪੈਂਦੀ ਟਾਈਮ ਅਨੁਸਾਰ। ਅਤੇ ਫਿਰ ਮੈਂ ਆਪਦੀ ਦਵਾਈ ਬਸ ਅੱਧੀ ਕੁ ਲੈ ਲੂੰਗੀ, ਅੱਧੀ ਕੁ ਫਿਰ ਮੈਂ ਵਿੱਚ ਤੇ ਇੱਕ ਅੱਧਾ ਕੰਮ ਕਰਕੇ ਫਿਰ ਲੈ ਲੈਂਦੀ ਹੁੰਦੀ ਹਾਂ, ਕਿਉਂਕਿ ਪਾਣੀ ਬਹੁਤ ਜ਼ਿਆਦਾ ਪੀਤਾ ਜਾਂਦਾ ਦਵਾਈ ਦੇ ਨਾਲ, ਅਤੇ ਤਾਂ ਕਰਕੇ ਫਿਰ ਮੈਂ ਅੱਧੀ ਦਵਾਈ ਲੈ ਲੈਂਦੀ, ਅੱਧੀ ਫਿਰ ਇੱਕ ਅੱਧਾ ਕੰਮ ਕਰ ਲੈਂਦੀ, ਉਦੋਂ ਨੂੰ ਗੈਪ ਪੈ ਜਾਂਦਾ ਨਾਲੇ ਤਾਂ, ਅਤੇ ਨਾਲੇ ਹੈ ਨਾ ਆਪਣਾ ਦਵਾਈ ਦਾ ਕੰਮ ਹੋ ਜਾਂਦਾ ਨਾਲੇ ਇੱਕ ਅੱਧਾ, ਅਤੇ ਨਾਲੇ ਗੈਪ ਪੈ ਜਾਂਦਾ ਦਵਾਈ ਦਾ, ਤਾਂ ਕਰਕੇ। ਅਤੇ ਬਸ ਫਿਰ ਮੈਂ ਆਹ ਜਿਹੜੀ ਆਪਣੀ ਕੁੱਟੀ ਹੋਈ ਦਵਾਈ ਸੀ ਦੇਸੀ, ਉਹ ਲਈ ਪਹਿਲਾਂ ਮੈਂ, ਅਤੇ ਉਹ ਚਮਚੇ ਦਾ ਤੀਜਾ ਹਿੱਸਾ ਹੀ ਲੈਣਾ ਹੁੰਦਾ, ਡੰਡੀ ਬਸ ਪਿੱਛੋਂ ਥੋੜ੍ਹੀ ਲੈ ਲੈਂਦੀ ਹੁੰਦੀ ਹਾਂ ਹੈ ਨਾ ਦਵਾਈ ਨੂੰ। ਅਤੇ ਕਿਉਂਕਿ ਉਹਦਾ ਕੋਈ ਸਾਈਡ ਇਫੈਕਟ ਨਹੀਂ ਹੈ, ਉਹਨਾਂ ਨੇ ਕਿਹਾ ਹੋਇਆ ਵੀ ਜੇ ਘੱਟ ਵੱਧ ਲਈ ਜਾਊਗੀ ਕੋਈ ਹੈ ਨਾ ਫਰਕ ਨਹੀਂ ਪੈਂਦਾ, ਐਂ ਵੀ ਕੋਈ ਡਰਨ ਵਾਲੀ ਗੱਲ ਨਹੀਂ ਹੁੰਦੀ। ਅਤੇ ਹੁਣ ਤਾਂ ਮੈਂ ਬਸ ਡੰਡੀ ਦਾ ਅੰਦਾਜ਼ਾ ਹੀ ਰੱਖਿਆ ਹੋਇਆ, ਅਤੇ ਪਿੱਛੋਂ ਬਸ ਜਿਹੜੀ ਚਮਚੇ ਦੀ ਡੰਡੀ ਹੁੰਦੀ ਆ ਉਹ ਆਪਾਂ ਥੋੜ੍ਹੀ ਜਿਹੀ ਲੈ ਲੈਂਦੇ ਹਾਂ ਬਸ। ਅਤੇ ਫਿਰ ਮੈਂ ਬੂੰਦਾਂ ਵਾਲੀ ਦਵਾਈ ਲੈਣ ਲੱਗ ਗਈ ਸੀ ਪਾਣੀ ਦੇ ਵਿੱਚ ਪਾ ਕੇ ਡਰੋਪ। ਅਤੇ ਹੁਣ ਮੈਂ ਦੁਪਹਿਰ ਦੀ ਦਵਾਈ ਹੈ ਨਾ ਇੱਕ ਦੋ ਦਿਨ ਹੋ ਗਏ ਮੈਂ ਘਟਾ ਬੰਦ ਕਰਤੀ ਦੁਪਹਿਰ ਦੀ, ਕਿਉਂਕਿ ਮੈਂ ਸੁਬਾਹ ਅਤੇ ਸ਼ਾਮ ਦੀ ਦੋ ਦਵਾਈ ਲੈ ਲੈਂਦੀ, ਕਿਉਂਕਿ ਮੈਨੂੰ ਸਾਹ ਬਾਹਲਾ ਚੜ੍ਹਦਾ। ਅਤੇ ਫਿਰ ਹੈ ਨਾ ਵੀ ਮੈਂ ਦਵਾਈ ਮੈਂ ਕਿਹਾ ਚੱਲ ਵੀ ਗੈਪ ਪਾ ਕੇ ਦੇਖ ਲੈਂਦੀ ਇੱਕ ਅੱਧਾ, ਵੀ ਤਿੰਨ ਡੰਗ ਆ ਜਿਹੜੇ ਉਹਦੇ 'ਚ ਦੋ ਡੰਗ ਲੈ ਲਿਆ ਕਰੂੰਗੀ, ਇੱਕ ਡੰਗ ਰਹਿਣ ਦੂੰਗੀ। ਫਿਰ ਮੈਂ ਦੁਪਹਿਰ ਦੀ ਦਾ ਨਾਗਾ ਪਾਤਾ, ਬਸ ਸੁਬਾਹ ਸ਼ਾਮ ਲੈ ਲੈਂਦੀ ਹਾਂ। ਅਤੇ ਕਿਉਂਕਿ ਸਾਹ ਬਾਹਲਾ ਚੜ੍ਹਦਾ ਸੀ, ਮੈਂ ਕਿਹਾ ਦਵਾਈ ਨਾਲ ਵੀ ਹੋ ਜਾਂਦਾ ਕਈ ਵਾਰ, ਜ਼ਿਆਦਾ ਲਈ ਜਾਂਦੀ ਆਪਣੇ ਤੋਂ।
ਵੀ ਤੇਜ਼ ਹੁੰਦੀ ਹੈ ਜਾਂ ਕਿਵੇਂ ਵੀ ਹੈ ਨਾ, ਤਾਂ ਕਰਕੇ ਫਿਰ ਮੈਂ ਬੰਦ ਕਰਤੀ ਦੁਪਹਿਰ ਦੀ ਦਵਾਈ। ਅਤੇ ਬਸ ਜੀ ਹੁਣ ਮੈਂ ਬਸ ਇੱਥੇ ਕੈਬਨ ਵਗੈਰਾ ਲੱਗ ਗਈ ਸੀ ਉੱਪਰੋਂ ਸਾਫ਼ ਕਰਨ, ਪਹਿਲਾਂ ਮੈਂ ਖਲਾਰਾ ਚੱਕਤਾ ਸੀ। ਅਤੇ ਮੈਂ ਨਾ ਹੁਣ ਸਕੈਨ ਕਰਾ ਕੇ ਦੇਖੂੰਗੀ ਵੀ ਜਿਹੜੀ ਮੈਂ ਦਵਾਈ ਲੈਂਦੀ ਹਾਂ। ਅਤੇ ਇਹਦੇ ਡੈਡੀ ਵੀ ਮੈਨੂੰ ਕਹਿੰਦੇ ਸੀ ਵੀ ਸਕੈਨ ਕਰਾ ਕੇ ਦੇਖੀ, ਕਿਉਂਕਿ ਮੈਂ ਤੀਜੀ ਚੌਥੀ ਵਾਰ ਤੀਜੀ ਵਾਰ ਲੈ ਕੇ ਆਈ ਹਾਂ ਹੁਣ ਦਵਾਈ। ਅਤੇ ਵੀ ਉਹ ਕਹਿੰਦੇ ਵੀ ਤੂੰ ਸਕੈਨ ਕਰਾ ਕੇ ਦੇਖ ਵੀ ਮਾੜਾ ਮੋਟਾ ਫਰਕ ਪਿਆ ਵੀ ਹੈ ਕਿ ਨਹੀਂ ਪੱਥਰੀ ਨੂੰ, ਰਸੋਲੀ ਨੂੰ, ਵੀ ਜੇ ਘਟੀ ਹੋਈ ਹੈ ਨਾ ਫਿਰ ਤਾਂ ਆਪਾਂ ਵੀ ਡੇਲੀ ਰੈਗੂਲਰ ਕਰ ਲਾਂਗੇ, ਵੀ ਲਿਆ ਕਰਾਂਗੇ, ਫਿਰ ਤਾਂ ਲੈਣ ਦਾ ਕੋਈ ਡਰ ਨਹੀਂ, ਚੱਲ ਪੈਸੇ ਵੀ ਨਹੀਂ ਦੁੱਖਦੇ ਲੱਗੇ ਹੋਏ। ਅਤੇ ਜੇ ਨਾ ਕੋਈ ਫਰਕ ਪਿਆ ਹੈ ਨਾ ਫਿਰ ਵੀ ਰਹਿਣ ਦੀ, ਫਿਰ ਐਵੇਂ ਦਵਾਈ 'ਤੇ ਪੈਸੇ ਲਾਈ ਜਾਂਦੇ ਹਾਂ। ਅਤੇ ਮੈਂ ਕਿਹਾ ਚਲੋ ਠੀਕ ਆ ਵੀ ਕਰਾ ਕੇ ਦੇਖ ਲਾਂਗੇ। ਅਤੇ ਵੈਸੇ ਊਂ ਤਾਂ ਦਵਾਈ ਨਾਲ ਹੈ ਨਾ ਜੀ ਵੀ ਫਰਕ ਤਾਂ ਲੱਗਦਾ ਹੀ ਹੈ, ਕਿਉਂਕਿ ਪਹਿਲਾਂ ਮੈਥੋਂ ਕੰਮ ਕਾਰ ਨਹੀਂ ਹੁੰਦੇ ਸੀ ਅਤੇ ਕਿਉਂਕਿ ਲੱਤ ਵਗੈਰਾ ਦੁਖਦੀ ਸੀ ਕਿਤੇ ਹੈ ਨਾ, ਉੱਪਰੋਂ ਦੁਖਣ ਲੱਗ ਜਾਂਦੀ ਸੀ ਪੱਟ ਕੋਲੋਂ, ਕਿਤੇ ਨੀਚੋਂ ਗੋਡੇ ਤੋਂ ਥੱਲੇ, ਅਤੇ ਤਾਂ ਕਰਕੇ ਹੈ ਨਾ ਹੁਣ ਮੇਰੀ ਲੱਤ ਨੂੰ ਫਰਕ ਹੈ, ਲੱਤ 'ਚ ਦਰਦ ਨਹੀਂ ਹੁੰਦਾ। ਅਤੇ ਵੈਸੇ ਹੈ ਨਾ ਐਨਰਜੀ ਵੀ ਰਹਿੰਦੀ ਹੈ ਸਰੀਰ ਦੇ ਵਿੱਚ, ਪਹਿਲਾਂ ਐਨਰਜੀ ਨਹੀਂ ਹੁੰਦੀ ਸੀ ਸਰੀਰ 'ਚ ਅਤੇ ਕੋਈ ਕੰਮ ਕਰਨ ਨੂੰ ਦਿਲ ਨਹੀਂ ਕਰਦਾ ਸੀ, ਬਸ ਐਂ ਹੁੰਦਾ ਸੀ ਵੀ ਪੈ ਜਾਓ, ਬਸ ਰੈਸਟ ਕਰਨ ਨੂੰ ਦਿਲ ਕਰਦਾ ਸੀ। ਅਤੇ ਹੁਣ ਤਾਂ ਜੀ ਬਸ ਹੈ ਨਾ ਕੰਮ ਕਰਨ ਨੂੰ ਦਿਲ ਵੀ ਕਰਦਾ, ਯਾਨੀ ਕਿ ਐਨਰਜੀ ਰਹਿੰਦੀ ਹੈ ਸਰੀਰ ਦੇ ਵਿੱਚ। ਅਤੇ ਆਪਾਂ ਜਦੋਂ ਦਵਾਈ ਖਾਂਦੇ ਹਾਂ ਹੈ ਨਾ, ਐਵੇਂ ਕਿਉਂ ਝੂਠ ਬੋਲਣਾ ਵੀ ਨਹੀਂ ਮੈਂ ਠੀਕ ਆ ਦਵਾਈ ਨਾਲ। ਅਤੇ ਦਵਾਈ ਲੈਣ ਵਾਲੇ ਨੂੰ ਵੀ ਉਹ ਹੁੰਦਾ ਅਤੇ ਦੇਣ ਵਾਲੇ ਨੂੰ ਵੀ ਹੈ ਨਾ, ਵੀ ਜਿਹੜਾ ਦਵਾਈ ਦਿੰਦਾ ਉਹਨੂੰ ਵੀ ਐਂ ਹੁੰਦਾ ਵੀ ਚੱਲ ਮੇਰੇ ਤੋਂ ਦਵਾਈ ਲੈਂਦੇ ਫਰਕ ਪੈਣਾ ਚਾਹੀਦਾ। ਅਤੇ ਬਾਕੀ ਪਰਹੇਜ਼ ਦੀ ਗੱਲ ਹੁੰਦੀ ਹੈ, ਜਿਹੜਾ ਪਰਹੇਜ਼ ਦੱਸਿਆ ਆਪਾਂ ਪਰਹੇਜ਼ ਕਰਦੇ ਹਾਂ ਪੂਰਾ। ਅਤੇ ਮੈਂ ਕੋਈ ਚੀਜ਼ ਵੀ ਹੈ ਨਾ ਜਿਹੜੀ ਉਹਨਾਂ ਨੇ ਦੱਸੀ ਆ ਵੀ ਦੁੱਧ ਤੋਂ ਹੋਈ ਅਤੇ ਆਪਣੇ ਮੈਦੇ ਤੋਂ ਜਾਂ ਕੋਈ ਆਲੂ ਵਗੈਰਾ ਹੋਈ ਬੈ ਵਾਲੀ ਚੀਜ਼, ਉਹ ਮੈਂ ਕੋਈ ਚੀਜ਼ ਨਹੀਂ ਖਾਂਦੀ ਹੈਗੀ ਅਤੇ ਆਪਾਂ ਬੰਦ ਕਰਤੀ। ਅਤੇ ਉੱਦਣ ਵੀ ਜਿੱਦਣ ਮੈਂ ਦਵਾਈ ਲੈਣ ਗਈ ਸੀ ਹੈ ਨਾ ਪਿਛਲੇ ਵਾਰ, ਉੱਦਣ ਵੀ ਆਏ ਸੀ ਕਸਟਮਰ ਦਵਾਈ ਲੈਣ, ਜਿਹੜੇ ਮਰੀਜ਼ ਹੈ ਅਤੇ ਪੇਸ਼ੈਂਟ, ਉਹ ਕਹਿੰਦੇ ਸੀ ਵੀ ਹੈ ਨਾ ਵੀ ਸਾਨੂੰ ਫਰਕ ਪਿਆ, ਪੱਥਰੀ ਨੂੰ ਵੀ ਪਿਆ, ਵੀ ਚਾਰ ਐਮ ਐਮ ਘੱਟ ਗਈ ਸਾਡੀ ਪੱਥਰੀ ਪਿੱਤੇ 'ਚ। ਅਤੇ ਰਸੋਲੀ ਵਾਲੇ ਨੂੰ ਵੀ ਹੈ ਨਾ ਉੱਥੋਂ ਪਤਾ ਲੱਗਿਆ ਸੀ ਮੈਨੂੰ ਵੀ ਰਸੋਲੀ ਦੀ ਵੀ ਥੋੜ੍ਹੀ ਜਿਹੀ ਹੈ ਨਾ ਖੁਰ ਗਈ ਅਤੇ ਛੋਟੀ ਰਹਿ ਗਈ, ਵੀ ਪਹਿਲਾਂ ਜ਼ਿਆਦਾ ਕਾਫੀ ਵੱਡੀ ਸੀ। ਅਤੇ ਫਿਰ ਐਂ ਹੈ ਨਾ ਜੀ ਲੋਕਾਂ ਦੇ ਮੂੰਹੋਂ ਆਪਾਂ ਸੁਣਦੇ ਹਾਂ ਜਦੋਂ, ਅਤੇ ਆਪਾਂ ਨੂੰ ਹੁੰਦਾ ਹੀ ਆ ਵੀ ਚੱਲ ਦਵਾਈ ਖਾਣ ਨਾਲ ਹੈ ਨਾ ਜੇ ਆਪਣੇ ਫਰਕ ਪੈਂਦਾ ਸਰੀਰ ਨੂੰ ਅਤੇ ਆਪਾਂ ਦਵਾਈ ਨਾਲ ਫਿਰ ਸਹੀ ਆ ਹੈ ਨਾ, ਕਿਉਂਕਿ ਐਂਡ ਐਂਡ ਤਾਂ ਹੈਗਾ ਹੀ ਹੈ ਜੀ ਆਪਰੇਸ਼ਨ ਹੈ ਨਾ, ਫਿਰ ਤਾਂ ਆਪਰੇਟ ਕਰਨਾ ਹੀ ਪੈਂਦਾ। ਅਤੇ ਆਪਾਂ ਨੂੰ ਐਂ ਆ ਵੀ ਚੱਲ ਦਵਾਈ ਨਾਲ ਫਰਕ ਪੈ ਜੇ, ਜ਼ਰੂਰੀ ਆਪਾਂ ਹੈ ਨਾ ਨਾਲੇ ਤਾਂ ਪੈਸਾ ਲੱਗਦਾ ਆਪਰੇਸ਼ਨਾਂ 'ਤੇ, ਅਤੇ ਨਾਲੇ ਬੰਦਾ ਹੈ ਨਾ ਰੋਗੀ ਹੋ ਜਾਂਦਾ, ਕਿਉਂਕਿ ਰੋਗੀ ਹੋ ਕੇ ਬੰਦੇ 'ਚ ਕੁਛ ਵੀ ਨਹੀਂ ਰਹਿੰਦਾ ਹੈਗਾ ਜਦੋਂ ਬੰਦੇ ਦੇ ਆਪਰੇਸ਼ਨ ਹੋ ਜਾਣ। ਹੁਣ ਜੀ ਫਿਰ ਪਿੱਤੇ 'ਚ ਵੀ ਪੱਥਰੀ ਹੈ, ਪਿੱਤੇ ਵਾਲੀ ਤਾਂ ਐਂ ਕਹਿੰਦੇ ਹੁੰਦੇ ਵੀ ਨਿਕਲਦੀ ਨਹੀਂ, ਵੀ ਕਹਿੰਦੇ ਹੁੰਦੇ ਆਪਰੇਸ਼ਨ ਕਰਾਉਣਾ ਪੈਂਦਾ। ਅਤੇ ਫਿਰ ਜੇ ਇਹਨਾਂ ਨੇ ਦਵਾਈ ਦਿੱਤੀ ਹੈ ਅਤੇ ਚੱਲ ਜੇ ਨਿਕਲ ਜੇ ਤਾਂ ਆਪਾਂ ਤਾਂ ਕਹਿੰਦੇ ਹਾਂ ਹੈ ਨਾ ਪਰਮਾਤਮਾ ਸਾਰਿਆਂ ਦਾ ਭਲਾ ਕਰੇ। ਅਤੇ ਵੀ ਜਿੰਨ ਜਿਹੜੇ ਜਿਹੜੇ ਦਵਾਈ ਲੈਂਦੇ ਆ, ਅਤੇ ਆਪਾਂ ਤਾਂ ਐਂ ਵੀ ਕਹਿੰਦੇ ਹਾਂ ਵੀ ਜੇ ਕਿਸੇ ਨੇ ਲੈਣੀ ਵੀ ਹੋਵੇ ਤਾਂ ਤੁਸੀਂ ਬਰਨਾਲੇ ਲੈ ਸਕਦੇ ਹੋ। ਅਤੇ।
ਆਪਾਂ ਤਾਂ ਵੀ ਭਲਾ ਹੀ ਚਾਹੁੰਦੇ ਹਾਂ ਵੀ ਚੱਲ ਕਿਸੇ ਨੂੰ ਆਰਾਮ ਆ ਜਾਏ। ਅਤੇ ਬਰਨਾਲੇ ਬੱਸ ਬੱਸ ਸਟੈਂਡ ਤੋਂ ਉਤਰ ਕੇ ਆਟੋ ਕਰਾ ਲਓ, ਵੀ ਹਰਭਜਨ ਦਾਸ ਦੇ ਡੇਰੇ ਕਹਿ ਦਿਓ ਜਾਣਾ, ਅਤੇ ਉੱਥੇ ਹੀ ਬਾਹਰ ਮੂਹਰੇ ਆਟੋ ਉਤਾਰ ਜਾਂਦਾ। ਬਾਹਰ ਮੂਹਰੇ ਹੀ ਜੇ ਕਿਸੇ ਨੇ ਅੱਡੇ ਤੱਕ ਆਉਣਾ ਹੋਵੇ, ਬੱਸ ਸਟੈਂਡ ਤੱਕ ਵੀ, ਉੱਥੋਂ ਵੀ ਆਉਂਦੇ ਆ ਆਟੋ ਵਾਪਸ। ਅਤੇ ਮੈਂ ਤਾਂ ਇੱਕ ਵਾਰੀ ਗਈ ਸੀ ਬੱਸ ਸਟੈਂਡ 'ਤੇ ਪਹਿਲੀ ਵਾਰ ਜਦੋਂ ਅਸੀਂ ਗਏ ਸੀ। ਬਾਅਦ 'ਚ ਤਾਂ ਮੈਂ ਤੁਰ ਕੇ ਜਾ ਵੜਨੀ ਹਾਂ, ਵੀ ਨੇੜੇ ਹੀ ਆ, ਇੰਨੀ ਖਾਸ ਦੂਰ ਹੈ ਨਹੀਂ ਗਾ। ਅਤੇ ਮੈਂ ਤੁਹਾਨੂੰ ਲੋਕੇਸ਼ਨ ਵੀ ਪਾਈ ਸੀ ਵੀਡੀਓ ਦੇ ਵਿੱਚ, ਜਿਨ੍ਹਾਂ ਨੇ ਕੋਈ ਦਵਾਈ ਬੂਟੀ ਲੈਣੀ ਹੋਵੇ ਲੋਕੇਸ਼ਨ ਦੇਖ ਕੇ ਵੀ ਜਾ ਸਕਦਾ। ਅਤੇ ਬਾਕੀ ਆਟੋ ਵਾਲਿਆਂ ਨੂੰ ਸਾਰਿਆਂ ਨੂੰ ਪਤਾ ਹੁੰਦਾ ਅਤੇ ਆਟੋ ਵਾਲੇ ਵੀ ਲੈ ਜਾਂਦੇ ਆ। ਅਤੇ ਆਪਾਂ ਤਾਂ ਕਹਿੰਦੇ ਵੀ ਸਾਰਿਆਂ ਦਾ ਭ ਵੀ ਭਲਾ ਹੋਵੇ ਹੈ ਨਾ, ਅਤੇ ਪਰਮਾਤਮਾ ਸਾਰਿਆਂ ਦਾ ਭਲਾ ਹੋਵੇ। ਉਹ ਕਹਿੰਦੇ ਹੁੰਦੇ ਆ ਵੀ ਹੈ ਨਾ ਵੀ ਰੱਬ ਕਿਸੇ ਨਾ ਕਿਸੇ ਇਨਸਾਨ ਦੇ ਰੂਪ ਵਿੱਚ ਤਾਂ ਵੱਸਦਾ, ਅਤੇ ਕੀ ਪਤਾ ਹੈ ਨਾ ਰੱਬ ਨੇ ਕੋਈ ਰਸਤਾ ਦਿਖਾਇਆ ਹੋਵੇ ਅਤੇ ਵੀ ਦਵਾਈ ਬੂਟੀ ਦਾ ਹੈ ਨਾ ਵੀ ਉੱਥੋਂ ਲੈ ਆਓ। ਅਤੇ ਚੱਲ ਹੈ ਨਾ ਕਿਸੇ ਦੇ ਕਿਸੇ ਦੇ ਵਿੱਚ ਰੱਬ ਵਸ ਕੇ ਕਿਸੇ ਦਾ ਤਾਂ ਭਲਾ ਕਰਦਾ ਹੀ ਹੈ। ਥੋੜ੍ਹੇ ਜਿਹੇ ਪੈਸੇ ਤਾਂ ਜ਼ਿਆਦਾ ਲੱਗਦੇ ਆ, ਅਤੇ ਪਰ ਹੈ ਨਾ ਦਵਾਈ ਨਾਲ ਆਪਾਂ ਨੂੰ ਫਰਕ ਜੇ ਪੈਂਦਾ ਤਾਂ ਪੈਸੇ ਵੀ ਨਹੀਂ ਦੁਖਦੇ ਹੈਗੇ ਫਿਰ ਆਪਣੇ ਲੱਗੇ ਹੋਏ, ਵੀ ਆਪਾਂ ਦਵਾਈ 'ਤੇ ਇੰਨੇ ਪੈਸੇ ਲਾ ਤੇ। ਅਤੇ ਜੇ ਦਵਾਈ ਨਾਲ ਨਾ ਫਰਕ ਪਵੇ ਫਿਰ ਆਪਾਂ ਨੂੰ ਐਂ ਹੁੰਦਾ ਵੀ ਆਪਾਂ ਦਵਾਈ 'ਤੇ ਪੈਸੇ ਵੀ ਲਾਈ ਜਾਂਦੇ ਹਾਂ ਅਤੇ ਆਪਾਂ ਨੂੰ ਕੋਈ ਫਰਕ ਵੀ ਨਹੀਂ ਪਿਆ। ਅਤੇ ਜੇ ਉੱਥੋਂ ਸਕੈਨ ਕਰਾਉਣੀ ਆ ਹੈ ਨਾ ਵੀ ਉਹ ਭੇਜਦੇ ਆ, ਚਾਰ ਸੌ ਰੁਪਏ 'ਚ ਹੁੰਦੀ ਹੈ। ਜੇ ਆਪਦੀ ਕਰਾਉਣੀ ਆ, ਇਹੋ ਜਿਹੀ ਕੋਈ ਗੱਲ ਨਹੀਂ, ਆਪਦੀ ਵੀ ਕਰਾ ਕੇ ਲਿਜਾ ਸਕਦੇ ਹੋ। ਐਂ ਨਹੀਂ ਹੈਗਾ ਵੀ ਉਹਨਾਂ ਦਾ ਹੈ ਨਾ ਕੋਈ ਕਮਿਸ਼ਨ ਹੈ ਵਿੱਚ ਜਾਂ ਕੁਛ ਵੀ ਆ। ਅਤੇ ਵੀ ਆਪਦੀ ਵੀ ਉਹਨਾਂ ਨੇ ਕਿਹਾ ਸੀ ਜੇ ਤੁਸੀਂ ਆਪਦੀ ਕਰਾ ਕੇ ਆਉਣੀ ਆ, ਆਪਦੇ ਕੋਈ ਹੈ ਨਾ ਜਾਣ ਪਹਿਚਾਣ ਵਾਲੇ ਡਾਕਟਰ ਤੋਂ ਜਾਂ ਕਿਸੇ ਤੋਂ ਵੀ ਆਪਣੇ ਹੈ ਨਾ ਏਰੀਏ 'ਚੋਂ, ਉੱਥੋਂ ਵੀ ਕਰਾ ਕੇ ਤੁਸੀਂ ਲਿਜਾ ਸਕਦੇ ਹੋ। ਅਤੇ ਅਸੀਂ ਤਾਂ ਫਿਰ ਹੈ ਨਾ ਜੀ ਸਤੰਬਰ ਦੇ ਵਿੱਚ ਕਰਾਈ ਸੀ ਮੈਂ ਤਾਂ ਸਕੈ ਸਕੈਨ। ਅਤੇ ਫਿਰ ਮੈਂ ਪੁੱਛਿਆ ਸੀ ਫੋਨ 'ਤੇ ਵੀ ਉਹ ਕਹਿੰਦੇ ਸੀ ਵੀ ਤੁਸੀਂ ਸਕੈਨ ਕਰਾ ਕੇ ਲੈ ਕੇ ਆਇਓ, ਜੇ ਇੱਥੇ ਕਰਾਉਣੀ ਇੱਥੇ ਵੀ ਕਰਾ ਸਕਦੇ ਚਾਰ ਸੌ ਰੁਪਏ 'ਚ। ਫਿਰ ਇਹਦੇ ਡੈਡੀ ਕਹਿੰਦੇ ਚੱਲ ਉੱਥੋਂ ਹੀ ਕਰਾ ਲਾਂਗੇ, ਫਿਰ ਅਸੀਂ ਬਰਨਾਲੇ ਹੀ ਕਰਾਈ ਸੀ ਚਾਰ ਸੌ 'ਚ। ਅਤੇ ਜੇ ਆਪਦੀ ਕਰਾਉਣੀ ਆਪਦੀ ਵੀ ਕਰਾ ਲਓ, ਇਹੋ ਜਿਹੀ ਕੋਈ ਗੱਲ ਨਹੀਂ। ਅਤੇ ਬਸ ਜੀ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਹੈ ਨਾ ਵੀ ਆਪਦਾ ਜਿਹਨੇ ਵੀ ਦਵਾਈ ਬੂਟੀ ਲੈਣੀ ਲੈ ਲੈ ਸਕਦਾ ਉੱਥੋਂ ਜਾ ਕੇ। ਅਤੇ ਮੈਂ ਵੀ ਹੁਣ ਸਕੈਨ ਕਰਾ ਕੇ ਦੇਖੂੰਗੀ ਵੀ ਫਰਕ ਪੈਂਦਾ ਕਿ ਨਹੀਂ, ਫਿਰ ਮੈਂ ਜ਼ਰੂਰ ਦੱਸੂੰਗੀ ਤੁਹਾਨੂੰ। ਪਿਛਲੀ ਰਿਪੋਰਟ ਵੀ ਦਿਖਾਊਂਗੀ ਜੇ ਫਰਕ ਪਿਆ, ਅਤੇ ਹੁਣ ਵਾਲੀ ਵੀ ਦਿਖਾਊਂਗੀ ਜਦੋਂ ਮੈਂ ਸਕੈਨ ਕਰਾ ਲਈ ਵੀ ਕਿੰਨੀ ਕੁ ਘਟੀ ਹੈ, ਕਿਵੇਂ ਹੈ ਹੈ ਨਾ। ਅਤੇ ਬਸ ਜੀ ਫਿਰ ਆਪਾਂ ਘਰ ਦੇ ਕੰਮ ਕਾਰ ਕਰ ਲਏ ਸੀ, ਭਾਂਡੇ ਵਗੈਰਾ ਮਾਂਜ ਕੇ ਹੁਣ ਮੈਂ ਕੱਪੜੇ ਧੋਤੇ ਸੀ ਅਤੇ ਮੈਂ ਇਹਨਾਂ ਨੂੰ ਪਾਉਣ ਲੱਗੀ ਹਾਂ ਸੁੱਕਣੇ। ਅਤੇ ਹਵਾ ਚੱਲੀ ਜਾਂਦੀ ਸੀ ਠੰਡੀ ਠੰਡੀ ਅਤੇ ਵਧੀਆ ਸੀ, ਯਾਨੀ ਕਿ ਮੌਸਮ ਤਿੰਨ ਚਾਰ ਦਿਨ ਤਾਂ ਵਧੀਆ ਮੌਸਮ ਰਿਹਾ ਠੰਡਾ, ਵੀ ਗਰਮੀ ਗੁਰਮੀ ਨਹੀਂ ਪਈ ਅਤੇ ਧੁੱਪ ਦਾ ਪਤਾ ਹੀ ਨਹੀਂ ਲੱਗਦਾ ਸੀ ਵੀ ਧੁੱਪ ਹੈਗੀ ਆ। ਅਤੇ ਕਿਉਂਕਿ ਬੱਦਲਵਾਈ ਰਹਿੰਦੀ ਸੀ, ਹਵਾ ਚੱਲਦੀ ਸੀ ਅਤੇ ਪਸੀਨੇ ਦੀ ਵੀ ਨਹੀਂ ਕੋਈ ਦਿੱਕਤ ਸੀ, ਨਾ ਇਹ ਪਤਾ ਲੱਗਦਾ ਸੀ ਵੀ ਗਰਮੀ ਦਾ ਮੌਸਮ ਹੈ। ਅਤੇ ਤੁਸੀਂ ਕੱਪੜੇ ਦੇਖ ਹੀ ਰਹੇ ਹੋਵੋਗੇ ਤਾਰ 'ਤੇ ਹੈ ਨਾ ਹਿੱਲੀ ਜਾਂਦੇ ਆ ਅਤੇ ਹਵਾ ਚੱਲਦੀ ਇਸ ਕਰਕੇ।
ਅਤੇ ਬਾਅਦ ਦੇ ਵਿੱਚ ਹੁਣ ਤਾਂ ਜੀ ਗਰਮੀ ਨੇ ਪੂਰਾ ਹੈ ਨਾ ਪਹਿਲਾਂ ਵਾਲੇ ਪ੍ਰਕੋਪ ਦਿਖਾਤਾ, ਪਹਿਲਾਂ ਵਾਂਗੂ ਗਰਮੀ ਹੋਣ ਲੱਗ ਗਈ ਅਤੇ ਪਸੀਨਾ ਬਹੁਤ ਆਉਂਦਾ ਅਤੇ ਕੂਲਰ ਪੱਖਿਆਂ ਦੀ ਵੀ ਨਹੀਂ ਹਵਾ ਲੱਗਦੀ। ਅਤੇ ਰਾਤ ਵੀ ਅਸੀਂ ਕੂਲਰ ਛੱਡਿਆ ਅਤੇ ਬਸ ਹੈ ਨਾ ਐਂ ਲੱਗਦਾ ਸੀ ਵੀ ਕੂਲਰ ਹੈ ਨਾ ਵੀ ਪਤਾ ਨਹੀਂ ਪਾਣੀ ਨਹੀਂ ਚੱਕਦੀ ਮੋਟਰ, ਵੀ ਠੰਡੀ ਹਵਾ ਹੀ ਨਹੀਂ ਹੁੰਦੀ। ਅਤੇ ਫਿਰ ਮੈਂ ਦੁਬਾਰੇ ਹੈ ਨਾ ਬਾਰੀ ਬੂਰੀ ਖੋਲ੍ਹ ਕੇ ਕੂਲਰ ਦੀ ਚੈੱਕ ਕੀਤੀ ਅਤੇ ਨਹੀਂ ਵੀ ਪਾਣੀ ਤਾਂ ਚੱਕੀ ਜਾਂਦੀ ਸੀ ਮੋਟਰ। ਫਿਰ ਮੈਂ ਦੋ ਕੌਲੇ ਬਰਫ਼ ਦੇ ਪਾਏ ਅਤੇ ਮੈਂ ਕਿਹਾ ਚੱਲ ਠੰਡੀ ਹਵਾ ਆਊਗੀ, ਅਤੇ ਫਿਰ ਥੋੜ੍ਹੀ ਜਿਹੀ ਨੀਂਦ ਆਈ ਜਾ ਕੇ, ਨਹੀਂ ਤਾਂ ਗਰਮੀ ਇੰਨੀ ਲੱਗੀ ਜਾਂਦੀ ਸੀ ਨਾ, ਬਹੁਤ ਬੁਰਾ ਹਾਲ ਸੀ। ਅਤੇ ਗਰਮੀ ਜੀ ਐਤਕੀ ਪੈਣੀ ਵੀ ਬਹੁਤ ਆ ਕਹੀ ਜਾਂਦੇ ਆ। ਅਤੇ ਜਿੱਥੇ ਮੇਰੇ ਹੈ ਨਾ ਹਸਬੈਂਡ ਗਏ ਉੱਥੇ ਵੀ ਗਰਮੀ ਬਹੁਤ ਹੀ ਜ਼ਿਆਦਾ ਆ, ਬਹੁਤ ਹੀ ਜ਼ਿਆਦਾ, ਇੰਨੀ ਜ਼ਿਆਦਾ ਆ ਨਾ ਬਸ ਹੈ ਨਾ। ਜਿਹੜਾ ਹੁਣ ਪਹਿਲੀ ਵਾਰ ਜਾਂਦਾ ਬੰਦਾ ਉੱਥੇ ਅਤੇ ਉਹ ਤਾਂ ਹੈ ਨਾ ਬਰਦਾਸ਼ਤ ਹੌਲੀ ਹੌਲੀ ਕਰਦਾ, ਉਹਨੂੰ ਉੱਧਰ ਦਾ ਹੈ ਨਾ ਸੁਭਾਅ ਫਿਰ ਹੌਲੀ ਹੌਲੀ ਪੈਂਦਾ। ਅਤੇ ਜੇ ਇੱਧਰ ਵੀ ਹੁਣ ਜੇ ਆਪਣੇ ਇੰਨੀ ਗਰਮੀ ਉੱਧਰ ਤਾਂ ਹੋਣੀ ਆ ਹੈ ਨਾ, ਅਤੇ ਰੇਤਲਾ ਇਲਾਕਾ ਤੁਹਾਨੂੰ ਪਤਾ ਹੀ ਹੈ। ਅਤੇ ਬਸ ਇੱਥੇ ਮੇਰੇ ਕੰਮ ਕਾਰ ਹੋ ਗਏ ਸੀ ਘਰ ਦੇ, ਅਤੇ ਬੂਟਿਆਂ ਨੂੰ ਮੈਂ ਲੱਗ ਗਈ ਸੀ ਪਾਣੀ ਪਾਉਣ। ਅਤੇ ਇੱਥੇ ਫਿਰ ਮੈਂ ਹੈ ਨਾ ਕੰਮ ਕਾਰ ਕਰਕੇ ਕੱਪੜੇ ਵਗੈਰਾ ਧੋ ਲਏ ਸੀ ਅਤੇ ਕੁਛ ਕੁ ਮੇਰੇ ਹੈ ਨਾ ਮਸ਼ੀਨ 'ਚ ਡਰਾਇਰ ਹੋਈ ਜਾਂਦੇ ਸੀ। ਫਿਰ ਮੈਂ ਇੱਥੇ ਆ ਗਈ ਸੀ ਰਸੋਈ ਦੇ ਵਿੱਚ ਅਤੇ ਇੱਥੇ ਮੈਂ ਸੈਲਫ ਵਗੈਰਾ ਸਾਫ਼ ਕਰ ਦੂੰਗੀ ਚੰਗੀ ਤਰ੍ਹਾਂ, ਗੈਸ ਕਰ ਦੂੰਗੀ, ਸੈਲਫ ਕਰ ਦੂੰਗੀ ਅਤੇ ਬਸ ਫਿਰ ਆਪਣੇ ਕੰਮ ਹੈ ਨਾ ਸਾਰੇ ਕੰਪਲੀਟ ਹੋ ਜਾਣਗੇ। ਅਤੇ ਬੂਟਿਆਂ ਨੂੰ ਮੈਂ ਪਾਣੀ ਪਵਾ ਕੇ ਆ ਗਈ ਸੀ। ਮੈਂ ਕਿਹਾ ਚੱਲ ਬੂਟੇ ਸੁੱਕੇ ਪਏ ਸੀ ਅਤੇ ਕਿਉਂਕਿ ਮੀਂਹ ਤਾਂ ਪਿਆ ਨਹੀਂ ਸੀ, ਮੀਂਹ ਨਾਲ ਨਹੀਂ ਤਾਂ ਹੈ ਨਾ ਚੱਲ ਪਾਣੀ ਪੂਣੀ ਲੱਗ ਜਾਂਦਾ ਬੂਟਿਆਂ ਨੂੰ, ਤਾਂ ਕਰਕੇ ਫਿਰ ਮੈਂ ਪਾਣੀ ਪਾਇਆ ਉਹਨਾਂ ਨੂੰ। ਮੈਂ ਕਿਹਾ ਮੁਰਝਾਏ ਜਿਹੇ ਪਏ, ਧੁੱਪ ਤਾਂ ਨਹੀਂ ਨਿਕਲਦੀ ਸੀ, ਊਂ ਸੁੱਕੇ ਜਿਹੇ ਪਏ ਸੀ। ਅਤੇ ਬਸ ਜੀ ਹੁਣ ਆਪਾਂ ਕਰਾਂਗੇ ਇੱਥੇ ਵੀਡੀਓ the and, ਆਪਣੇ ਕੰਮ ਹੋ ਗਏ ਸੀ ਸਾਰੇ। ਅਤੇ ਤੁਹਾਨੂੰ ਅੱਜ ਦੀ ਵੀਡੀਓ ਕਿਹੋ ਜਿਹੀ ਲੱਗੀ ਜ਼ਰੂਰ ਦੱਸਿਓ ਕਮੈਂਟ।